ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ ਹੈ, 28 ਲੋਕਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਜੰਮੂ ਕਸ਼ਮੀਰ ਦੇ ਵਿੱਚ ਹੁਣ ਹਾਲਾਤ ਕਿਹੋ ਜਿਹੇ ਹੋਣਗੇ?
ਹੁਣ ਆ ਜਿਹੜਾ ਕੰਮ ਹੋ ਗਿਆ, ਉਹਦੇ ਨਾਲ ਤਾਂ ਬਿਲਕੁਲ ਜ਼ੀਰੋ ਵੱਲ ਚਲਾ ਗਿਆ ਸ਼੍ਰੀਨਗਰ।
ਕਸ਼ਮੀਰ ਤੋਂ ਕੈਂਸਲ ਕਰਾ ਕੇ ਹਿਮਾਚਲ ਵੱਲ ਨੂੰ ਕਰਾ ਰਹੇ ਨੇ।
ਸਾਡੇ ਚੰਡੀਗੜ੍ਹ ਤੋਂ ਵੀ ਗੱਡੀਆਂ ਜਿੰਨੀਆਂ ਸੀਗੀਆਂ, ਸਭ ਬੁਕਿੰਗ ਕੈਂਸਲ।
ਸ਼੍ਰੀਨਗਰ ਦੀ ਸਥਿਤੀ ਕੁਝ ਹੋਰ ਸੀਗੀ ਤੇ 2019 ਤੋਂ 370 ਹਟਣ ਤੋਂ ਬਾਅਦ ਕੁਝ ਹੋਰ ਹੈ।
ਟੂਰਿਜ਼ਮ ਨੂੰ ਹਿੱਟ ਕਰਿਆ ਹੈਗਾ ਇਹ ਕਾਂਡ ਨੇ, ਪਹਿਲਗਾਮ ਵਾਲੇ ਨੇ। ਟੂਰਿਸਟ ਭਾਜੀ, ਚਾਹੇ ਤੁਸੀਂ ਆ ਚਾਹੇ ਮੈਂ ਆ, ਇੱਕ ਡਰ ਤਾਂ ਦੇਖੋ ਹਰੇਕ ਦੇ ਦਿਲ 'ਚ ਪੈਂਦਾ ਹੀ ਹੈਗਾ। ਕੋਈ ਵੀ ਬੰਦਾ ਸ਼੍ਰੀਨਗਰ ਵੱਲ ਜਲਦੀ ਜਲਦੀ ਮੂੰਹ ਨਹੀਂ ਕਰੇਗਾ। ਲੱਖਾਂ ਕਰੋੜਾਂ ਦਾ ਨੁਕਸਾਨ ਇਹ ਪੈ ਗਿਆ।
ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਬੀਤੇ ਦਿਨੀ ਪਹਿਲਗਾਮ ਦੇ ਵਿੱਚ ਇੱਕ ਅੱਤਵਾਦੀ ਹਮਲਾ ਹੁੰਦਾ ਹੈ। ਅੱਤਵਾਦੀ ਹਮਲੇ ਦੇ ਦੌਰਾਨ 28 ਲੋਕਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਹੁਣ ਦੇਸ਼ ਪੱਧਰ ਦੇ ਵਿੱਚ ਰੋਸ ਹੈ, ਗੁੱਸਾ ਹੈ ਤੇ ਨਾਲ ਦੀ ਨਾਲ ਇੱਕ ਚਰਚਾ ਚੱਲੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਹੁਣ ਹਾਲਾਤ ਕਿਹੋ ਜਿਹੇ ਹੋਣਗੇ, ਕਿਉਂਕਿ ਕਸ਼ਮੀਰ ਜਿੱਥੇ ਦਾ ਸਾਰਾ ਖਰਚ ਸਿਰਫ ਟੂਰਿਜ਼ਮ ਦੇ ਸਿਰ ਤੋਂ ਚੱਲਦਾ ਹੈ, ਜਿੱਥੇ ਇੱਕੋ ਇੱਕ ਆਏ ਦਾ ਸਾਧਨ ਹੈ ਟੂਰਿਜ਼ਮ, ਤਾਂ ਹੁਣ ਟੂਰਿਜ਼ਮ ਦੇ ਉੱਤੇ ਇਸ ਦਾ ਇਫੈਕਟ ਪੈ ਰਿਹਾ ਹੈ। ਪਰ ਜੰਮੂ ਕਸ਼ਮੀਰ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਉੱਤੇ ਵੀ ਇਸ ਦਾ ਅਸਰ ਪੈਣ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀਆਂ ਟੈਕਸੀਆਂ ਜੰਮੂ ਕਸ਼ਮੀਰ ਦੇ ਵੱਲ ਜਾ ਰਹੀਆਂ ਸੀ, ਜਿਨ੍ਹਾਂ ਨੇ ਟੂਰਿਸਟਾਂ ਨੂੰ ਲੈ ਕੇ ਜਾਣਾ ਸੀ, ਤਾਂ ਅੱਜ ਉਹ ਵੀ ਜਿਹੜਾ ਹੈ ਖੜੀਆਂ ਹੋਈਆਂ 3 ਦਿਨਾਂ ਤੋਂ। ਜਦੋਂ ਤੋਂ ਅਟੈਕ ਹੋਇਆ ਤਾਂ ਕਾਰਾਂ ਦੀ ਸੈਲਫ ਤੱਕ ਨਹੀਂ ਵੱਜੀ। ਇਸ ਬਾਬਤ ਕਿੰਨਾ ਨੁਕਸਾਨ ਟੈਕਸੀ ਯੂਨੀਅਨਾਂ ਨੂੰ ਹੋ ਰਿਹਾ ਹੈ, ਕਿੰਨਾ ਨੁਕਸਾਨ ਟਰੈਵਲਰਾਂ ਨੂੰ ਹੋ ਰਿਹਾ ਹੈ, ਇਸ ਸਾਰੇ ਮੁੱਦੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਪੰਜਾਬ ਟੈਕਸੀ ਯੂਨੀਅਨ ਦੇ ਸੂਬਾ ਪ੍ਰਧਾਨ ਪ੍ਰਿੰਸ ਗਿੱਲ ਜੀ, ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਬਹੁਤ ਬਹੁਤ ਸਵਾਗਤ ਹੈ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਜੀ, ਜਿਵੇਂ ਮੈਂ ਆਪਣੀ ਭੂਮਿਕਾ ਦੇ ਵਿੱਚ ਵੀ ਗੱਲ ਕੀਤੀ ਕਿ ਸਾਰੇ ਪਾਸੇ ਗੱਲ ਇਹ ਚੱਲ ਰਹੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਨੁਕਸਾਨ ਜਿਹੜਾ ਹੈ ਉਹ ਕਸ਼ਮੀਰੀਆਂ ਨੂੰ ਹੋਏਗਾ, ਕਿਉਂਕਿ ਟੂਰਿਜ਼ਮ ਦੇ ਉੱਤੇ ਸਾਰਾ ਉਹਨਾਂ ਦੀ ਅਰਥ ਵਿਵਸਥਾ ਟਿਕੀ ਹੋਈ ਹੈ। ਪਰ ਜਿਵੇਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਜਿਵੇਂ ਆਪਾਂ ਆਫ ਕੈਮਰਾ ਵੀ ਗੱਲ ਕੀਤੀ, ਤਾਂ ਤੁਹਾਡੇ ਉੱਤੇ ਇਸ ਦਾ ਕੀ ਇਫੈਕਟ ਪੈ ਰਿਹਾ? ਕਿਉਂਕਿ ਵੱਡੀ ਗਿਣਤੀ 'ਚ ਜਿਹੜੇ ਚੰਡੀਗੜ੍ਹ ਆਉਂਦੇ ਨੇ, ਇੱਥੋਂ ਆ ਕੇ ਫਿਰ ਟੈਕਸੀਆਂ ਬੁੱਕ ਕਰਕੇ ਜੰਮੂ ਕਸ਼ਮੀਰ ਵੱਲ ਜਾਂਦੇ ਨੇ, ਤਾਂ ਕਿੰਨੀਆਂ ਕੁ ਬੁਕਿੰਗਾਂ ਉਹ ਹਮਲੇ ਤੋਂ ਬਾਅਦ ਕੈਂਸਲ ਹੋ ਚੁੱਕੀਆਂ ਨੇ?
ਭਾਜੀ, ਚੰਡੀਗੜ੍ਹ ਇੱਕ ਨਾ ਸੈਂਟਰ ਪਲੇਸ ਹੈਗਾ ਟੂਰਿਜ਼ਮ ਦਾ। ਇਹ ਸੈਂਟਰ ਪਲੇਸ ਪੈਂਦਾ, ਐਮਪੀ, ਮਹਾਰਾਸ਼ਟਰਾ, ਸਾਰਾ ਟੂਰਿਸਟ ਚੰਡੀਗੜ੍ਹ ਉਤਰਦਾ, ਸੈਂਟਰ ਪੁਆਇੰਟ। ਇੱਥੋਂ ਦੀ ਜਿਹੜੀ ਬੁਕਿੰਗ ਜਾਣੀ ਹੈਗੀ ਆ ਸ਼੍ਰੀਨਗਰ ਨੂੰ, ਉਹ ਸਾਰੀ ਤਕਰੀਬਨ 99% ਕੈਂਸਲ ਹੋ ਚੁੱਕੀ ਆ ਸਾਡੀ। ਹੁਣ ਇਹ ਜਿਹੜਾ ਆਪਣਾ ਨਾਰਥ ਜ਼ੋਨ ਏਰੀਆ ਹੈਗਾ, ਇਹਦੇ ਵਿੱਚ ਪੰਜਾਬ ਵੀ ਹੈਗਾ, ਹਰਿਆਣਾ ਵੀ ਹੈਗਾ, ਚੰਡੀਗੜ੍ਹ ਵੀ ਹੈਗਾ, J&K ਵੀ ਚਲੋ ਆ ਜਾਂਦਾ। ਹੁਣ ਇਹ ਸਭ ਤੋਂ ਜ਼ਿਆਦਾ ਇਫੈਕਟ J&K ਦੇ ਲੋਕਲ ਬੰਦਿਆਂ ਨੂੰ ਪਿਆ, ਕਿਉਂਕਿ ਲੋਕਲ ਬੰਦਿਆਂ ਦਾ main income of source tourism ਸੀਗਾ। ਇਹਦੇ ਨਾਲ ਸਰਕਾਰ ਨੂੰ ਰੈਵਨਿਊ ਵੀ ਘੱਟ ਬਚੇਗਾ। ਹੁਣ ਜਿੰਨੀ ਗੱਡੀ ਟੂਰਿਸਟ ਜਾਂਦੀ ਸੀਗੀ, ਸਰਕਾਰ ਨੂੰ ਕਿੰਨਾ ਰੈਵਨਿਊ ਜਾਂਦਾ ਹੈਗਾ, ਉਹ ਸਾਰਾ ਗਿਆ।
ਜਿਹੜੀ ਗੱਡੀਆਂ ਹੈਗੀਆਂ ਟੂਰਿਸਟ, ਉਹਦੇ 'ਚ ਡਰਾਈਵਰ ਵੀ ਵਿਹਲੇ ਬੈਠ ਗਏ, ਕਿਉਂਕਿ 3 ਮਹੀਨਿਆਂ ਦੀ ਆਸ ਹੁੰਦੀ ਆ ਸਾਰਿਆਂ ਨੂੰ ਟੂਰਿਜ਼ਮ ਦੀ ਕਿ ਆ ਮਈ, ਜੂਨ, ਜੁਲਾਈ ਦਾ ਸੀਜ਼ਨ ਲੱਗਦਾ ਹੈਗਾ ਪੂਰੇ ਸਾਲ 'ਤੇ ਐਨ ਪੀਕ 'ਤੇ ਹੁੰਦਾ।
ਸਭ ਪੀਕ ਤੇ ਹੁੰਦਾ।
ਜਿਹੜਾ ਹੋਟਲ ਦਾ ਰੇਟ 2000 ਹੁੰਦਾ, ਉਹ 4000, 5000 'ਤੇ ਚਲੇ ਜਾਂਦਾ ਹੈਗਾ। ਟੈਕਸੀਆਂ ਦਾ ਵੀ ਰੇਟ ਵੱਧਦਾ ਹੈਗਾ। ਹੁਣ ਉਹੀ ਰੇਟ ਸਾਰੇ ਡਾਊਨ ਹੋ ਗਏ, ਗੱਡੀਆਂ ਜਾਣੀਆਂ ਬੰਦ ਹੋ ਗਈਆਂ। ਸਾਡੀ ਵੀ ਘੱਟੋ ਘੱਟ ਕਈ ਬੁਕਿੰਗਾਂ ਕੈਂਸਲ ਹੋ ਰਹੀਆਂ। ਕਿੱਥੇ ਸਾਡੇ ਕੋਲ ਅੱਗੇ ਦੀ ਇਨਕੁਆਇਰੀ ਸੀਗੀ, ਸਾਰੀ ਇਨਕੁਆਇਰੀ ਸਟਾਪ ਹੋ ਗਈ ਹੈ। ਹੁਣ ਉਹਦੇ ਨਾਲ ਜੰਮੂ ਦੇ ਲੋਕਲ ਟੈਕਸੀ ਵਾਲੇ ਵੀ ਜਿੱਥੇ ਫਲੋਪ ਹੋਏ ਨੇ, ਉਹਦੇ ਨਾਲ ਪੰਜਾਬ, ਹਰਿਆਣਾ, ਚੰਡੀਗੜ੍ਹ ਸਾਰੇ ਟੈਕਸੀ ਟੂਰਿਜ਼ਮ ਨੂੰ ਫਰਕ ਤਾਂ ਬਹੁਤ ਜ਼ਿਆਦਾ ਪਿਆ ਭਾਜੀ, ਬਹੁਤ ਜ਼ਿਆਦਾ।
ਵੱਡੇ ਪੱਧਰ ਤੇ ਪਿਆ। ਮਤਲਬ ਨਾਰਥ ਵਾਲੇ ਏਰੀਆ ਦੇ ਵਿੱਚ ਗੱਲ ਕਰੀਏ, ਵੈਸੇ ਤੁਸੀਂ ਸਟੇਟ ਪ੍ਰੈਜ਼ੀਡੈਂਟ ਹੋ ਟੈਕਸੀ ਯੂਨੀਅਨ ਦੇ, ਤਾਂ ਤੁਹਾਡੇ ਕੋਲ ਹਰ ਇੱਕ ਜ਼ਿਲ੍ਹੇ ਤੋਂ ਆંકੜਾ ਆ ਜਾਂਦਾ ਹੋਵੇਗਾ ਕਿ ਕਿਉਂਕਿ ਹੁਣ ਜੰਮੂ ਕਸ਼ਮੀਰ ਦੇ ਵਿੱਚ ਇਹ ਵੀ ਹੁੰਦਾ ਪੰਜਾਬ ਦਾ ਖਾਸ ਕਰਕੇ ਕਿ ਉਧਰਲੇ ਪਾਸੇ ਨੂੰ ਜ਼ਿਆਦਾ ਜਾਇਆ ਜਾਵੇ, ਕਿਉਂਕਿ ਹੁਣ ਜਿਵੇਂ ਜੂਨ ਜੁਲਾਈ ਦੀਆਂ ਛੁੱਟੀਆਂ ਆ ਜਾਣੀਆਂ, ਹੁਣ ਸਕੂਲਾਂ 'ਚ ਐਡਮਿਸ਼ਨਾਂ ਹੋਈਆਂ ਸੀਗੀਆਂ ਤਾਂ ਹਜੇ ਵੀ ਛੁੱਟੀਆਂ ਸੀਗੀਆਂ, ਤਾਂ ਇੱਕ ਜੇਕਰ ਉੱਦਾਂ ਆંਕੜਾ ਦੇਣਾ ਹੋਵੇ ਸੰਖਿਆ ਦੇ ਵਿੱਚ ਤਾਂ ਕਿੰਨਾ ਕੁ ਹੋ ਸਕਦਾ ਹੈ ਕਿ ਕਿੰਨੀਆਂ ਕੁ ਬੁਕਿੰਗਾਂ ਕੈਂਸਲ ਹੋ ਗਈਆਂ?
ਭਾਜੀ, ਆਂਕੜਾ ਤਾਂ ਦੇਖੋ, ਟੂਰਿਜ਼ਮ ਇਸ ਟਾਈਮ ਪੂਰਾ ਪੀਕ 'ਤੇ ਚੱਲਦਾ ਹੈਗਾ। ਸ਼੍ਰੀਨਗਰ ਬਹੁਤ ਅੱਛਾ ਡਿਵੈਲਪ ਹੋ ਗਿਆ ਸੀਗਾ। ਉਸ ਤੋਂ ਬਾਅਦ ਹੁਣ ਆ ਜਿਹੜਾ ਕੰਮ ਹੋ ਗਿਆ, ਉਹਦੇ ਨਾਲ ਤਾਂ ਬਿਲਕੁਲ ਜ਼ੀਰੋ ਵੱਲ ਚਲਾ ਗਿਆ ਸ਼੍ਰੀਨਗਰ। ਇਹ ਘੱਟੋ ਘੱਟ 2 ਦਿਨ, ਮਤਲਬ ਕਿ 2-3 ਸਾਲ ਤੱਕ ਇਹ ਉੱਭਰ ਕੇ ਆਉਣਾ ਮੁਸ਼ਕਲ ਹੈਗਾ। ਹੁਣ ਸਾਡੀ ਪੰਜਾਬ ਦੀ ਗੱਡੀ ਜੰਮੂ ਵੀ ਚੱਲਦੀ ਸੀਗੀ ਸ਼੍ਰੀਨਗਰ ਨੂੰ, ਬਹੁਤ ਸਟਰੋਂਗ ਬੈਲਟ ਸੀਗੀ ਸ਼੍ਰੀਨਗਰ ਦੀ, ਉਹ ਸਾਰੀ ਡਰੋਪ ਹੋ ਗਈ ਹੈ ਪਾਰਟੀ, ਜਿੰਨੀ ਪਾਰਟੀਆਂ ਦੀ ਬੁਕਿੰਗ ਸੀਗੀ। ਸਾਡੇ ਚੰਡੀਗੜ੍ਹ ਤੋਂ ਵੀ ਗੱਡੀਆਂ ਜਿੰਨੀਆਂ ਸੀਗੀਆਂ ਸਭ ਬੁਕਿੰਗ ਕੈਂਸਲ। ਕਟੜਾ ਤੱਕ, ਈਵਨ ਕਟੜਾ ਤੱਕ ਗੱਡੀਆਂ ਵੈਸ਼ਨੋ ਦੇਵੀ ਜਾਂਦੀਆਂ ਸੀਗੀਆਂ, ਉਹ ਸਾਰੀਆਂ ਕੈਂਸਲ ਹੋ ਗਈਆਂ।
ਜੀ। ਤੇ ਪਰਸੋਂ ਜਦੋਂ ਪ੍ਰਿੰਸ ਜੀ ਅਟੈਕ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹ ਵੀ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੀਆਂ ਗੱਡੀਆਂ ਪੰਜਾਬ ਚੋਂ ਵੀ ਗਈਆਂ ਸੀਗੀਆਂ, ਤੁਹਾਡੇ ਕੋਲ ਵੀ ਜਾਣਕਾਰੀ ਹੋਣੀ ਹੈ, ਪਰ ਉਹ ਉੱਥੇ ਜਿੱਦਾਂ ਹੁਣ ਪੂਰਾ ਮਾਹੌਲ ਇਸ ਤਰ੍ਹਾਂ ਬਣ ਗਿਆ ਕਿ ਸਾਰੇ ਰੋਡ ਬੰਦ ਕਰ ਦਿੱਤੇ ਗਏ ਨੇ, ਤਾਂ ਉੱਥੇ ਫਸੇ ਵੀ ਹੋਏ ਨੇ ਕਈ ਟੈਕਸੀ ਡਰਾਈਵਰ।
ਹਾਂ ਭਾਜੀ, ਸਾਡੀ ਗੱਡੀਆਂ ਭਾਜੀ ਫਸੇ ਹੋਏ ਆ। ਇੱਕ ਤਾਂ ਕੁਦਰਤੀ ਦੇਖੋ ਕਹਿਰ ਆਉਂਦਾ ਹੈਗਾ, ਇੱਕ ਤਾਂ ਦੇਖੋ ਆਹ ਕੰਮ ਹੋਇਆ, ਅਟੈਕ ਹੋਇਆ, ਉੱਧਰੋਂ ਦੂਸਰੀ ਕੁਦਰਤ ਦੀ ਮਾਰ ਪੈ ਗਈ ਰਾਮਬਨ ਕੋਲ, ਉਹਦੇ 'ਚ ਕਿੰਨੀ ਗੱਡੀਆਂ ਡਰੋਪ ਹੋ ਗਈਆਂ, ਮਤਲਬ ਕਿ ਖਤਮ ਹੀ ਹੋ ਗਈਆਂ। ਹੁਣ ਜਿਹੜੀ ਗੱਡੀਆਂ ਸਾਡੀਆਂ ਗਈਆਂ ਹੋਈਆਂ ਉਹ ਸ਼੍ਰੀਨਗਰ ਫਸੀਆਂ ਹੋਈਆਂ ਹਾਲੇ ਤੱਕ। ਰਾਮਬਨ ਵਾਲਾ ਰੋਡ ਹੁਣ ਖੁੱਲ੍ਹ ਰਿਹਾ, ਅੱਜ ਜਾਂ ਕੱਲ੍ਹ ਤੱਕ ਖੁੱਲ੍ਹੇਗਾ ਟੈਂਪਰੇਰੀ ਵੇ 'ਤੇ। ਇੱਕ ਤਾਂ ਕੁਦਰਤ ਵੱਲੋਂ ਮਾਰ ਪੈ ਗਈ, ਇੱਕ ਆਹ ਜਿਹੜਾ ਕੰਮ ਹੋਇਆ ਪਹਿਲਗਾਮ ਦੇ ਵਿੱਚ, ਇਹਦੀ ਮਾਰ ਪੈ ਗਈ। ਹੁਣ ਬੰਦੇ ਕੋਈ ਵੀ ਆਏਗਾ ਟੂਰਿਸਟ ਭਾਜੀ, ਚਾਹੇ ਤੁਸੀਂ ਆ ਚਾਹੇ ਮੈਂ ਆ, ਇੱਕ ਡਰ ਤਾਂ ਦੇਖੋ ਹਰੇਕ ਦੇ ਦਿਲ 'ਚ ਪੈਂਦਾ ਹੀ ਹੈਗਾ ਭਾਜੀ।
ਬਿਲਕੁਲ ਬਿਲਕੁਲ।
ਉਹ ਡਰ ਦੇ ਨਾਲ ਕੋਈ ਨਹੀਂ ਜਾਣਾ ਚਾਹੇਗਾ ਸ਼੍ਰੀਨਗਰ, ਜਦ ਕਿ ਸ਼੍ਰੀਨਗਰ ਨੂੰ ਇੰਨੀ ਕੁ ਜ਼ਿਆਦਾ ਡਿਵੈਲਪਮੈਂਟ ਹੋ ਗਈ ਸੀਗੀ।
ਹੂੰ ਹੂੰ
ਹੁਣ ਟੂਰਿਜ਼ਮ ਪਹਿਲੇ ਸੀਗਾ 20-25% ਟੂਰਿਜ਼ਮ ਸ਼੍ਰੀਨਗਰ 'ਚ, ਔਰ ਅੱਜ ਦੀ ਡੇਟ ਦੇ ਵਿੱਚ ਟੂਰਿਜ਼ਮ ਮਤਲਬ ਕਿ 110% ਡਿਵੈਲਪ ਸ਼੍ਰੀਨਗਰ ਹੋ ਰਿਹਾ ਸੀਗਾ, ਮਨਾਲੀ ਨੂੰ ਵੀ ਫੇਲ ਕਰ ਰਿਹਾ ਹੈਗਾ ਟੂਰਿਜ਼ਮ।
ਹੂੰ ਹੂੰ ਹੂੰ
ਪਰ ਹੁਣ ਉਹਦੇ ਕਰਕੇ, ਆਹ ਕਾਂਡ ਕਰਕੇ ਹੁਣ ਸਾਰਾ ਜ਼ੀਰੋ 'ਤੇ ਆ ਗਿਆ।
ਹੂੰ
ਹੁਣ ਇਹ ਚੀਜ਼ ਦੁਬਾਰਾ ਨਵੇਂ ਸਿਰੇ ਤੋਂ ਭਾਜੀ ਸ਼ੁਰੂ ਹੋਣੀ, ਇਸ ਚੀਜ਼ ਨੂੰ ਉੱਭਰਨ ਲਈ ਟਾਈਮ ਬਹੁਤ ਜ਼ਿਆਦਾ ਲੱਗ ਜਾਏਗਾ।
ਜੀ, ਟਾਈਮ ਬਹੁਤ ਲੱਗੇਗਾ।
ਹਰੇਕ ਬੰਦੇ ਦੇ ਜ਼ਖਮ ਭਰਨੇ ਔਖੇ ਆ। ਕਈ ਬੰਦਿਆਂ ਦੇ ਉਹ ਰਾਮਬਨ ਵਾਲੇ ਉਹਦੇ ਵਿੱਚ ਲੈਂਡਸਲਾਈਡ 'ਚ ਗੱਡੀਆਂ, ਇੱਕ ਸਿੰਗਲ ਮੋਟਰ ਮਾਲਿਕ ਦੀ ਗੱਡੀ ਚਲੇਗੀ ਭਾਜੀ, ਉਹਦੀ ਇਨਕਮ ਆਫ ਸੋਰਸ ਗਈ।
ਹੂੰ
ਉਧਰੋਂ ਜਿਹੜਾ ਟੂਰਿਜ਼ਮ ਸੀਗਾ, ਆਸ ਸੀਗੀ ਕਿ ਚਲੋ ਬੰਦਾ ਉਹ ਵੀ ਕਰ ਲੈਂਦਾ, ਉਹ ਆਸ ਵੀ ਟੁੱਟ ਗਈ ਹੁਣ ਕਿ ਟੂਰਿਸਟ ਕਿੱਥੋਂ ਆਏਗਾ ਹੁਣ। ਔਰ ਇਹ ਮਤਲਬ ਕਿ ਜਿਹੜਾ ਵਿਵਾਦ ਹੈਗਾ, ਉਹਨਾਂ ਨੇ ਜਿਹੜਾ ਮਜ਼ਹਬ ਪੁੱਛ ਪੁੱਛ ਕੇ ਮਾਰੇ, ਇਹ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ। ਹੁਣ ਇਹ ਦੇਸ਼ ਦੇ ਉੱਤੇ ਵੀ ਮਤਲਬ ਕਿ ਖਤਰਾ ਜ਼ਿਆਦਾ ਹੋ ਗਿਆ, ਕਿਉਂਕਿ ਇਹਦੇ ਨਾਲ ਦੂਰੀਆਂ ਵਧੂਗੀਆਂ, ਘਟੂਗੀਆਂ ਥੋੜ੍ਹੀ ਨਾ। ਹਾਂਜੀ।
ਬਿਲਕੁਲ। ਤਾਂ ਪ੍ਰਿੰਸ ਜੀ, ਇੱਕ ਇਹ ਵੀ ਗੱਲ ਦਾ ਜ਼ਿਕਰ ਕਰਿਓ ਕਿ ਜੋ ਕਸ਼ਮੀਰ ਦੇ ਵਿੱਚ ਵਾਪਰਿਆ, ਉਸ ਤੋਂ ਬਾਅਦ ਜਿਹੜੇ ਟੂਰਿਸਟ ਆਪਣੀਆਂ ਕੈਬਸ ਕੈਂਸਲ ਕਰਾ ਰਹੇ ਨੇ, ਉਹਨਾਂ ਨੇ ਟੂਰਿਜ਼ਮ ਨੂੰ ਇੰਨਾ ਜ਼ਿਆਦਾ ਡੈਂਟ ਪੈ ਰਿਹਾ, ਤਾਂ ਕੀ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਕਸ਼ਮੀਰ ਤੋਂ ਕੈਂਸਲ ਕਰਾ ਕੇ ਹਿਮਾਚਲ ਵੱਲ ਨੂੰ ਕਰਾ ਰਹੇ ਨੇ ਜਾਂ ਉੱਤਰਾਖੰਡ ਵੱਲ ਨੂੰ ਕਰਾ ਰਹੇ ਨੇ?
ਨਹੀਂ ਭਾਜੀ, ਹਾਲੇ ਤੱਕ ਤਾਂ ਕੁਝ ਨਹੀਂ ਐਸਾ ਹੈਗਾ। ਮਤਲਬ ਕਿ ਬੁਕਿੰਗ ਕੈਂਸਲ ਹੀ ਹੋਈ ਹੈ ਭਾਜੀ ਸਾਡੀ ਸਾਰੀ ਸ਼੍ਰੀਨਗਰ ਦੀ। ਹਿਮਾਚਲ ਦੀ ਤਾਂ ਜਿਹੜੀ ਬੁਕਿੰਗ ਹੈਗੀ ਆ ਐਜ਼ it is ਚੱਲ ਰਹੀ ਹੈ, ਪਰ ਸ਼੍ਰੀਨਗਰ ਦੀ ਬਿਲਕੁਲ ਫੁੱਲ ਸਟਾਪ ਹੈਗਾ।
ਤੇ ਇੱਕ ਇਹ ਵੀ ਦੱਸਿਓ ਕਿ ਤੁਸੀਂ ਜ਼ਿਕਰ ਵੀ ਕਰ ਰਹੇ ਸੀਗੇ ਕਿ ਹੁਣ ਸਾਨੂੰ ਵੀ ਆਪਣੇ ਅੱਗੇ ਜਿਹੜਾ ਪਹਿਲ ਕਦਮੀ ਕੋਈ ਕਰਨੀ ਪਏਗੀ, ਤਾਂ ਹੁਣ ਟੈਕਸੀ ਯੂਨੀਅਨਸ ਕੁਛ ਇਕੱਠ ਕਰਨ ਜਾ ਰਹੀਆਂ ਨੇ, ਕਿਉਂਕਿ ਖਾਸਾ ਵੱਡਾ ਨੁਕਸਾਨ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਇੱਕ ਇੱਕ ਮਹੀਨਾ ਪਹਿਲਾਂ ਦੀ ਬੁਕਿੰਗ ਸੀਗੀ, ਉਹ ਸਾਰੀ ਡਾਊਨ ਹੋ ਗਈ, ਤਾਂ ਕਰੋੜਾਂ ਦੇ ਵਿੱਚ ਘਾਟਾ ਜਿਹੜਾ ਉਹ ਪੈ ਰਿਹਾ ਹੈ। ਤੇ ਜਿਵੇਂ ਹੁਣ ਗੱਡੀਆਂ ਉੱਥੇ ਗਈਆਂ, ਫਸ ਗਈਆਂ ਹਨਾ, ਡਰਾਈਵਰ ਉੱਥੇ ਗਏ ਨੇ, ਫਸ ਗਏ ਨੇ, ਉਹਦੇ ਨਾਲ ਵੀ ਇੱਕ ਡੈਂਟ ਜਿਹੜਾ ਟੂਰਿਜ਼ਮ ਨੂੰ ਪੈ ਰਿਹਾ ਹੈ। ਤਾਂ ਹੁਣ ਟੈਕਸੀ ਯੂਨੀਅਨਸ ਦੇ ਵੱਲੋਂ ਕੀ ਕੀਤਾ ਜਾ ਰਿਹਾ?
ਭਾਜੀ, ਟੈਕਸੀ ਯੂਨੀਅਨ ਵੱਲੋਂ ਤਾਂ ਦੇਖੋ ਕਿਆ ਕਰ ਸਕਦੇ ਆ ਹੁਣ, ਜਿਹੜਾ ਰੱਬ ਦੀ ਮਰਜ਼ੀ ਹੈਗੀ। ਜਿਹੜਾ ਲੈਂਡਸਲਾਈਡ ਵਗੈਰਾ ਹੋਏ ਆ, ਉਹਦੇ ਵਿੱਚ ਕੋਈ ਵੀ ਕੁਝ ਨਹੀਂ ਕਰ ਸਕਦਾ, ਉਹ ਤਾਂ ਗੋਡ ਗਿਫਟ ਹੈਗੇ ਆ, ਠੀਕ ਹੈ, ਉਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ ਹੈਗਾ। ਤੇ ਜਿਹੜਾ ਆਹ ਟੂਰਿਜ਼ਮ ਨੂੰ ਹਿੱਟ ਕਰਿਆ ਹੈਗਾ ਇਹ ਕਾਂਡ ਨੇ, ਪਹਿਲਗਾਮ ਵਾਲੇ ਨੇ, ਇਹਦੇ ਵਿੱਚ ਭਾਜੀ ਉਭਰਨ ਨੂੰ ਘੱਟੋ ਘੱਟ 2-3 ਸਾਲ ਲੱਗ ਜਾਣੇ ਹੈਗੇ। ਇਹਦੇ ਲਈ ਹੁਣ ਕੋਈ ਵੀ ਬੰਦਾ ਸ਼੍ਰੀਨਗਰ ਵੱਲ ਜਲਦੀ ਜਲਦੀ ਮੂੰਹ ਨਹੀਂ ਕਰੇਗਾ, ਕਿਉਂਕਿ ਜੇ ਅਗਲਾ ਕਹੇਗਾ, ਅਗਲੇ ਨੂੰ ਡਰ ਪੈ ਜਾਏਗਾ ਕਿ ਯਾਰ ਉੱਥੇ ਇਹ ਕੰਮ ਵੀ ਹੋ ਰਿਹਾ ਹੈਗਾ। ਹੁਣ ਉਹਦੇ ਕਰਕੇ ਜ਼ੀਰੋ ਹੋ ਗਿਆ, ਮਤਲਬ ਕਿ ਟੂਰਿਜ਼ਮ ਡਿਪਾਰਟਮੈਂਟ, ਟਰਾਂਸਪੋਰਟੇਸ਼ਨ ਸਾਰੀ ਜ਼ੀਰੋ ਹੋ ਗਈ। ਮਤਲਬ ਕਿ ਕਈ ਲੱਖਾਂ ਕਰੋੜਾਂ ਦਾ ਨੁਕਸਾਨ ਇਹ ਪੈ ਗਿਆ ਆਪਾਂ ਨੂੰ। ਹੁਣ ਜਿੰਨੀ ਲੋਕਲ ਬੱਸ ਚੱਲਦੀ ਸੀਗੀ, ਲੋਕਲ ਟੈਕਸੀ ਚੱਲਦੀ ਸੀਗੀ, ਸਾਰੀਆਂ ਡਰੋਪ ਹੋ ਗਈਆਂ, ਕੋਈ ਬੁਕਿੰਗ ਨਹੀਂ ਹੈ। ਸ਼੍ਰੀਨਗਰ 'ਚ ਵੀ ਬਹੁਤ ਤਗੜੇ ਅੱਛੇ ਟਰਾਂਸਪੋਰਟਰ ਹੈਗੇ ਆ, ਉਹਨਾਂ ਦਾ ਵੀ ਸਾਰਾ ਕੰਮ ਡਰੋਪ ਹੋ ਗਿਆ, ਉਹਨਾਂ ਦੀ ਬੁਕਿੰਗ ਸਾਡੇ ਨਾਲੋਂ ਜ਼ਿਆਦਾ ਕੈਂਸਲ ਹੋਈ। ਸਾਡੀ ਤਾਂ ਗੱਡੀਆਂ 2-3 ਮਹੀਨੇ ਸੀਜ਼ਨ ਕਰਦੀਆਂ, ਪਰ ਉਹਨਾਂ ਦਾ ਤਾਂ 12 ਮਹੀਨੇ ਹੀ ਸੀਜ਼ਨ ਹੈਗਾ, ਠੀਕ ਹੈ ਨਾ, 12 ਮਹੀਨੇ 30 ਦਿਨ ਸੀਜ਼ਨ ਉਹਨਾਂ ਦਾ ਡਰੋਪ ਹੋ ਗਿਆ ਸਾਰਾ।
ਜੀ।
ਹਾਂਜੀ।
ਤੇ ਟੈਕਸੀ ਯੂਨੀਅਨ ਵੱਲੋਂ ਮੀਟਿੰਗ ਕਰਕੇ ਕੋਈ ਅਗਲੀ ਰਣਨੀਤੀ ਵੀ ਕੱਢੀ ਜਾਊਗੀ?
ਭਾਜੀ, ਹੁਣ ਜਿੱਦਾਂ ਹੁਣ ਸਾਡਾ ਸੀਜ਼ਨ ਡਰੋਪ ਹੋਇਆ, ਤਾਂ ਹੁਣ ਸਾਡੀ ਬੁਕਿੰਗ ਜਿਹੜੀ ਹੈਗੀ ਆ ਹੁਣ ਮੈਕਸੀਮਮ ਹਿਮਾਚਲ ਦੀ ਹੋਈ ਚੱਲੂਗੀ। ਸ਼੍ਰੀਨਗਰ ਵੱਲ ਤਾਂ ਬੁਕਿੰਗ ਸਾਡੀ ਟੋਟਲ 99 ਕੇ 110% ਕੈਂਸਲੇਸ਼ਨ ਹੋ ਗਈ ਆ। ਹੁਣ ਹਿਮਾਚਲ ਦੀ ਬੁਕਿੰਗ ਹੈਗੀ ਆ ਸਾਡੇ ਕੋਲ, ਉਹਦੇ ਚੋਂ ਵੀ ਕੁਝ ਪਰਸੈਂਟ ਕੈਂਸਲ ਹੋ ਰਹੀਆਂ।
ਉਹਦੇ ਬਾਰੇ ਹੁਣ ਬਾਕੀ ਹੁਣ ਮਾਰਕੀਟ ਦਾ ਤੁਹਾਨੂੰ ਪਤਾ ਹੀ ਆ, ਜਦ ਇੱਕ ਵਾਰੀ ਫਲੋ ਚੱਲਦਾ ਤਾਂ ਉਸੇ ਬੈਲਟ ਨੂੰ ਚੱਲਦਾ ਹੈਗਾ, ਭੇਡ ਚਾਲ ਵਾਂਗੂ ਚੱਲਦਾ ਟੂਰਿਸਟ।
ਜੀ, ਇੱਕ ਤੁਸੀਂ ਪੁਰਾਣੇ ਇਸ ਕਿੱਤੇ ਦੇ ਨਾਲ ਜੁੜੇ ਹੋ, ਤੁਹਾਡੇ ਵੱਲੋਂ ਪਹਿਲਾਂ ਵੀ ਕਈ ਗੱਡੀਆਂ ਲੈ ਕੇ ਉੱਧਰ ਜਾਇਆ ਜਾਂਦਾ ਹੈ, ਚੰਡੀਗੜ੍ਹ 'ਚ ਖਾਸੀ ਲੋਕਪ੍ਰਿਯ ਹੈ ਤੁਹਾਡੀ ਟਰੈਵਲ ਵਾਲੀ ਕੰਪਨੀ। ਤਾਂ ਇਸ ਦੇ ਨਾਲ ਇੱਕ ਮੈਂ ਇਹ ਵੀ ਜਾਣਨਾ ਚਾਹੂੰਗਾ ਕਿ ਇੱਕ ਚੀਜ਼ ਵੀ ਪ੍ਰਚਾਰੀ ਜਾ ਰਹੀ ਸੀ ਕਿ 2019 ਤੋਂ ਪਹਿਲਾਂ ਕਸ਼ਮੀਰ ਦੀ, ਸ਼੍ਰੀਨਗਰ ਦੀ ਸਥਿਤੀ ਕੁਝ ਹੋਰ ਸੀਗੀ ਤੇ 2019 ਤੋਂ 370 ਹਟਣ ਤੋਂ ਬਾਅਦ ਕੁਝ ਹੋਰ ਹੈ। ਤੁਸੀਂ ਵੀ ਜ਼ਿਕਰ ਕਰਦੇ ਹੋ ਕਿ ਹੁਣ 101% ਤੱਕ ਉਹ ਟਰੈਵਲ ਜਿਹੜਾ ਉਹ ਵਧਿਆ ਸੀਗਾ, ਟੂਰਿਜ਼ਮ ਵਧਿਆ ਸੀਗਾ। ਪਹਿਲਾਂ ਦੀ ਸਥਿਤੀ ਦੇ ਵਿੱਚ ਤੇ ਹੁਣ ਦੀ ਸਥਿਤੀ ਦੇ ਵਿੱਚ ਕੀ ਅੰਤਰ ਦੇਖਿਆ ਤੁਸੀਂ?
ਭਾਜੀ, ਪਹਿਲਾਂ ਸੀਗਾ ਕਿ ਜਿੱਦਾਂ ਗੱਡੀਆਂ ਜਾਂਦੀਆਂ ਸੀਗੀਆਂ ਆਪਣੀਆਂ ਸ਼੍ਰੀਨਗਰ ਨੂੰ, ਠੀਕ ਹੈ, ਤਾਂ ਉਸ ਟਾਈਮ ਗੱਡੀਆਂ 'ਤੇ ਪਥਰਾਅ ਵਗੈਰਾ ਛੋਟੀ ਮੋਟੀ ਘਟਨਾਵਾਂ ਹੁੰਦੀਆਂ ਸੀਗੀਆਂ, ਪਰ ਇੰਨਾ ਜ਼ਿਆਦਾ ਨਹੀਂ, ਟੂਰਿਸਟ ਨੂੰ ਇਫੈਕਟ ਨਹੀਂ ਪੈਂਦਾ ਸੀਗਾ, ਗੱਡੀਆਂ ਜਾਂਦੀਆਂ ਸੀਗੀਆਂ। ਹੁਣ 370 ਹਟਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਬੰਦ ਹੋ ਗਈਆਂ ਸੀਗੀਆਂ। ਹੁਣ ਬਿਲਕੁਲ ਪੀਸਫੁਲੀ ਟੂਰਿਜ਼ਮ ਮਤਲਬ ਕਿ ਡਿਵੈਲਪ ਹੋ ਰਿਹਾ ਹੈਗਾ ਸ਼੍ਰੀਨਗਰ ਦੇ ਵਿੱਚ। ਹੁਣ ਉਹ ਪੀਸਫੁਲੀ ਸਾਰਾ ਖਤਮ ਹੋ ਗਿਆ ਹੁਣ, ਕਿਉਂਕਿ ਸਾਰਿਆਂ ਦੇ ਮਨ 'ਚ ਭਾਜੀ ਦਹਿਸ਼ਤ ਪੈ ਗਈ ਆ। ਉਹ ਦਹਿਸ਼ਤ ਨੂੰ ਕੱਢਣ ਲਈ ਭਾਜੀ ਕੋਈ ਵੀ ਹੈ, ਆਪਣੇ ਸਰੀਰ 'ਤੇ ਜੇ ਕੋਈ ਸੱਟ ਲੱਗ ਜੇ, ਉਹਨੂੰ ਟਾਈਮ ਤਾਂ ਲੱਗਦਾ। ਹੁਣ ਉਸ ਚੀਜ਼ ਤੋਂ ਨਿਕਲਣ ਲਈ ਆਪਾਂ ਨੂੰ ਵੀ ਟਾਈਮ ਲੱਗੇਗਾ। ਸ਼੍ਰੀਨਗਰ ਨੂੰ ਘੱਟੋ ਘੱਟ J&K state ਨੂੰ ਡਿਵੈਲਪ ਹੋਣ ਨੂੰ ਘੱਟੋ ਘੱਟ ਟਾਈਮ ਲੱਗੇਗਾ ਭਾਜੀ, ਸਾਲ 2 ਸਾਲ।
ਪ੍ਰਿੰਸ ਜੀ, ਇੱਕ ਆਖਰੀ ਸਵਾਲ ਲੈਣਾ ਚਾਹੂੰਗਾ ਕਿ ਹੁਣ ਜਿਸ ਤਰੀਕੇ ਦੇ ਨਾਲ ਟਰੈਵਲ ਇੰਡਸਟਰੀ ਦਾ, ਖਾਸ ਕਰਕੇ ਟੈਕਸੀ ਯੂਨੀਅਨਸ ਦਾ ਨੁਕਸਾਨ ਹੋ ਰਿਹਾ ਹੈ, ਸਰਕਾਰ ਨੂੰ ਕੋਈ ਅਪੀਲ ਜਾਂ ਫਿਰ ਲੋਕਾਂ ਨੂੰ ਕੋਈ ਅਪੀਲ ਜਾਂ ਫਿਰ ਜਿਹੜੇ ਹੋਰ ਦੂਰ ਦਰਾਡੇ ਛੋਟੇ ਟਰੈਵਲਰਸ ਨੇ ਜਾਂ ਫਿਰ ਛੋਟੇ ਟਰਾਂਸਪੋਰਟਰਸ ਨੇ, ਉਹਨਾਂ ਨੂੰ ਕੋਈ ਅਪੀਲ ਜਾਂ ਸੁਨੇਹਾ?
ਭਾਜੀ, ਅਪੀਲ ਤਾਂ ਇਹੀ ਹੈ ਕਿ ਦੇਖੋ, ਜਦ ਤੱਕ ਅਸੀਂ ਏਕਤਾ ਨਹੀਂ ਕਰਦੇ ਹੈ ਤਾਂ ਕੁਛ ਨਹੀਂ ਹੈ। ਬੰਦਾ ਬੰਦੇ ਦੀ ਜਾਨ ਲੈ ਰਿਹਾ ਹੈਗਾ, ਮਿਲਣਾ ਕੁਛ ਨਹੀਂ ਹੈਗਾ, ਬਸ ਇੱਕ ਖੁੰਦਕ ਮਨਾਂ 'ਚ ਪਲੀ ਹੋਈ ਹੈਗੀ ਆ। ਜੇ ਇਹ ਆਪਸੀ ਭਾਈਚਾਰਾ ਰੱਖਣ, ਸਾਰੇ ਇੱਕ ਹੋ ਕੇ ਚੱਲਣ, ਤਾਂ ਭਾਜੀ ਇੱਕ ਚੀਜ਼ ਦਾ ਹੱਲ ਹੋ ਸਕਦਾ। ਪਰ ਗੱਲ ਕਿਆ ਕਿ ਸਿਰਫ ਸਾਡੇ ਆਪਸੀ ਬਸ ਥੋੜ੍ਹੀ ਜਿਹੀ ਰੰਜਿਸ਼ ਹੈਗੀ ਆ, ਬਸ ਹੋਰ ਕੁਛ ਨਹੀਂ ਹੈਗਾ। ਗੱਲ ਇਹ ਹੈਗੀ ਆ ਕਿ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈਗਾ। ਪਰ ਹੁਣ ਜਿਹੜਾ J&K 'ਚ ਗੱਲ ਹੋਈ ਹੈਗੀ ਆ, ਉਹਦੇ ਕਰਕੇ ਅਫਸੋਸ ਤਾਂ ਸਾਰਿਆਂ ਨੂੰ ਹੀ ਹੈਗਾ, ਸਾਨੂੰ ਵੀ ਅਫਸੋਸ ਹੈ। ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹ ਵੀ ਬੰਦੇ ਇਸ ਚੀਜ਼ 'ਚ ਪਿਸ ਗਏ। ਹੁਣ ਉਹਨਾਂ ਦੇ ਵੀ ਪਰਿਵਾਰ ਤਾਂ ਉਹਨਾਂ ਦੇ ਵੀ ਹੈਗੇ, ਰੋਜੀ ਰੋਟੀ ਤਾਂ ਉਹਨਾਂ ਨੇ ਵੀ ਕਮਾਉਣੀ ਹੈ। ਹੁਣ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਉਹ ਹੋ ਗਿਆ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਰਿਲੀਫ ਦੇਣਾ ਚਾਹੀਦਾ ਹੈਗਾ, ਥੋੜ੍ਹਾ ਜਿਹਾ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈਗੀ ਆ। ਮੇਰੀ ਤਾਂ ਇਹੀ ਸੋਚ ਹੈ ਭਾਜੀ।
ਜੀ, ਬਹੁਤ ਬਹੁਤ ਧੰਨਵਾਦ ਪ੍ਰਿੰਸ ਜੀ ਕੀਮਤੀ ਸਮਾਂ ਦੇਣ ਦੇ ਲਈ। ਤਾਂ ਇਹ ਸਨ ਸਾਡੇ ਨਾਲ ਪੰਜਾਬ ਟੈਕਸੀ ਯੂਨੀਅਨ ਦੇ ਸੂਬਾ ਪ੍ਰਧਾਨ ਪ੍ਰਿੰਸ ਗਿੱਲ, ਜਿਨ੍ਹਾਂ ਨੇ ਲਗਾਤਾਰ ਕੈਂਸਲ ਹੋ ਰਹੀਆਂ ਬੁਕਿੰਗਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਕਿਵੇਂ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਜਿਹੜੀਆਂ ਇੱਕ ਇੱਕ ਮਹੀਨਾ ਪਹਿਲਾਂ ਦੀਆਂ ਬੁਕਿੰਗਾਂ ਸੀ, ਉਹ ਵੀ ਜਿਹੜੀਆਂ ਨੇ ਕੈਂਸਲ ਹੋਈਆਂ ਨੇ, ਜਿਸ ਕਰਕੇ ਖਾਸ ਨੁਕਸਾਨ ਯੂਨੀਅਨਸ ਨੂੰ ਪੈ ਰਿਹਾ ਹੈ, ਟਰੈਵਲ ਯੂਨੀਅਨਸ ਨੂੰ, ਜਿਨ੍ਹਾਂ ਦੇ ਵੱਲੋਂ ਟੈਕਸੀਆਂ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਸੀ, ਟੈਕਸੀ ਯੂਨੀਅਨਸ ਨੂੰ ਪਿਆ ਹੈ। ਤੇ ਨਾਲ ਦੀ ਨਾਲ ਅਪੀਲ ਸਰਕਾਰ ਨੂੰ ਵੀ ਕੀਤੀ ਹੈ ਕਿ ਛੋਟੇ ਛੋਟੇ ਕਈ ਸਾਰੇ ਟੈਕਸੀ ਯੂਨੀਅਨਸ ਨੇ ਜਿਨ੍ਹਾਂ ਦੀ ਬਾਂਹ ਫੜੀ ਜਾਵੇ, ਕਿਉਂਕਿ ਖਾਸਾ ਨੁਕਸਾਨ ਇਸ ਸਭ ਦੇ ਵਿੱਚ ਹੋ ਰਿਹਾ ਹੈ। ਤਾਂ ਜਿੱਥੇ ਜੰਮੂ ਕਸ਼ਮੀਰ ਦੇ ਵਿੱਚ ਸਥਿਤੀ ਇਸ ਵੇਲੇ ਬੜੀ ਤਣਾਅਪੂਰਨ ਬਣੀ ਹੋਈ ਹੈ, ਉੱਥੇ ਦੇ ਲੋਕ ਲਗਾਤਾਰ ਇਸ ਗੱਲ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ ਕਿ ਟੂਰਿਜ਼ਮ ਖਤਮ ਹੋ ਜਾਏਗਾ ਤੇ ਸਾਡਾ ਕੀ ਹੋਏਗਾ। ਪਰ ਇਸ ਦਾ ਇੰਪੈਕਟ ਟਰਾਂਸਪੋਰਟ ਤੇ ਵੀ ਪਿਆ ਹੈ ਤੇ ਲੋਕਲਸ ਜਿਹੜੀਆਂ ਟੈਕਸੀ ਯੂਨੀਅਨਸ ਨੇ ਉਸ ਦੇ ਉੱਤੇ ਵੀ ਪਿਆ ਹੈ। ਕੈਮਰਾਮੈਨ ਮਨੋਜ ਦੇ ਨਾਲ ਵਿਵੇਕ ਕੁਮਾਰ, ਚੰਡੀਗੜ੍ਹ।